ਦੋਸਤੋ, ਅੱਜ ਤੁਹਾਨੂੰ ਦਿਖਾਉਣ ਲੱਗੇ ਆਪਾਂ ਆਲੂਆਂ ਦੀ ਕੰਟਰੈਕਟ ਫਾਰਮਿੰਗ। ਬਹੁਤ ਕਿਸਾਨਾਂ ਦੇ ਮਨ 'ਚ ਨਾ ਡਰ ਹੁੰਦਾ ਵੀ ਕੰਪਨੀਆਂ ਕੰਟਰੈਕਟ ਕਰ ਲੈਂਦੀਆਂ ਨੇ, ਬਾਅਦ 'ਚ ਪਤਾ ਨਹੀਂ ਉਹ ਆਪਣੀ ਫਸਲ ਨੂੰ ਚੱਕਣਗੀਆਂ ਜਾਂ ਨਹੀਂ ਚੱਕਣਗੀਆਂ। ਅੱਜ ਆਪਾਂ ਪਹੁੰਚੇ ਹਾਂ ਬਾਈ ਗੁਰਦੀਪ ਦੇ ਕੋਲੇ, ਉਹਨਾਂ ਨੇ ਕੀਤੀ ਸੀ ਆਲੂ ਦੇ ਇੱਕ ਕੰਟਰੈਕਟ ਫਾਰਮਿੰਗ। ਉਹਦੇ ਨਾਲ ਕਰਦੇ ਆਪਾਂ ਗੱਲਬਾਤ, ਕਿੱਦਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ? ਹੋਰ ਬਾਈ ਜੀ, ਕੀ ਹਾਲ ਚਾਲ? ਠੀਕ ਠਾਕ ਹੋ?
ਵਧੀਆ ਜੀ, ਵਧੀਆ ਵਧੀਆ ਵਧੀਆ।
ਬਾਈ ਜੀ, ਤੁਸੀਂ ਆ ਕੀਤੀ ਸੀ ਆਲੂ ਦੀ ਕੰਟਰੈਕਟ ਫਾਰਮਿੰਗ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ।
ਤੁਸੀਂ ਆਪਣੇ ਕਿਸਾਨ ਵੀਰਾਂ ਨੂੰ ਦੱਸੋਗੇ, ਬਿਜਾਈ ਤੋਂ ਲੈ ਕੇ ਸਟਾਰਟਿੰਗ ਤੋਂ ਕਿੱਦਾਂ ਤੁਸੀਂ ਉਹਨਾਂ ਨਾਲ ਕੰਟਰੈਕਟ ਕੀਤਾ, ਕੀ ਗੱਲਬਾਤ ਸੀ ਪੂਰੀ?
ਇਹ ਵੀਰੇ ਅਸੀਂ ਜਿਹੜੀ ਆਲੂ ਦੀ ਖੇਤੀ ਕਰ ਰਹੇ ਹਾਂ ਪਿਛਲੇ ਲਗਭਗ ਚਾਰ ਪੰਜ ਸਾਲ ਤੋਂ।
ਅੱਛਾ ਜੀ।
ਅਸੀਂ ਪਹਿਲਾਂ ਮੰਨ ਲਓ ਵੀ ਆਪਦਾ ਵੀ ਆਪਦਾ ਆਪਦਾ ਅਸੀਂ ਬੀਜ ਤਿਆਰ ਕੀਤਾ ਆਪਦਾ ਇੱਕ ਸਾਲ 'ਚ, ਫਿਰ ਅਸੀਂ ਅੱਗੇ ਖੇਤੀ ਸ਼ੁਰੂ ਕੀਤੀ।
ਆਪਣਾ ਵੀ ਉਹ ਰੱਖ ਕੇ ਉਦਾਂ ਹੀ ਕਰਦੇ। ਓਕੇ, ਠੀਕ ਹੈ ਜੀ।
ਚਲੋ ਠੀਕ ਆ, ਕਦੇ ਘਾਟਾ ਵੀ ਹੋਇਆ, ਕਦੇ ਵਧੀਆ ਪੈਸੇ ਮਿਲ ਗਿਆ।
ਹਾਂ, ਆਲੂ ਦਾ ਕੰਮ ਇਦਾਂ ਹੀ ਹੁੰਦਾ, ਕਦੇ ਪ੍ਰੋਫਿਟ ਹੋ ਜਾਂਦਾ, ਕਦੇ ਉਹ ਵੀ ਟਾਈਮ ਆਏ ਲੋਕਾਂ ਨੇ ਸੜਕਾਂ ਤੇ ਸੁੱਟੇ ਆਲੂ।
ਹਾਂ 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 ਹਾਂ। ਉਹ ਅਸੀਂ ਫਿਰ ਮੰਨ ਲਓ ਵੀ ਅਸੀਂ ਕਈ ਥਾਂ ਪਤਾ ਕੀਤਾ, ਲੁਧਿਆਣੇ ਜ਼ਿਲ੍ਹੇ 'ਚ ਗਏ ਅਤੇ ਇੱਧਰ ਜਿਹੜਾ ਵੱਧ ਆਲੂ ਰਾਜਪੁਰਾ ਏਰੀਆ, ਹਾਂ ਜਿੱਥੇ ਜਿੱਥੇ ਹਾਂ ਜਿੱਥੇ ਵੱਧ ਹੁੰਦਾ ਆਲੂ, ਉੱਥੇ ਅਸੀਂ ਕੰਪਨੀਆਂ ਨਾਲ ਗੱਲ ਕੀਤੀ।
ਹਾਂ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਲੂ ਕਾਫੀ ਵੱਡੇ ਪੱਧਰ ਤੇ ਲੱਗਦਾ। ਅੱਛਾ,
ਕੰਪਨੀਆਂ ਜਿਵੇਂ ਇੱਕ ਅਸੀਂ I T C company ਕੋਲ ਗਏ ਸੀਗੇ, ਸੀਡ ਦਾ ਕੰਮ ਆ ਉਹ ਕੰਪਨੀ ਦਾ, ਮੇਨ ਕੰਪ ਹਾਂ ਉਹ ਕੰਪਨੀ ਸੀਡ ਦਾ ਕੰਮ ਹੀ ਕਰਦੀ।
ਸੀਡ ਦਾ ਕੰਮ, I T C company.
ਹਾਂ, ਉਹ ਸੀਡ ਦਾ ਕੰਮ ਆ, ਉਹ ਵੱਡੀਆਂ ਕੰਪਨੀ ਸੀਡ ਦਿੰਦੇ ਨੇ,
ਓਕੇ,
ਉਹ ਰੇਟ ਚੰਗਾ ਦੇ ਦਿੰਦੇ ਨੇ, ਪਰ ਉਹ ਕਹਿੰਦੇ ਸੌ ਕਿੱਲੋ ਘੱਟ ਅਸੀਂ ਕੰਟਰੈਕਟ ਕਰਦੇ ਹੀ ਨਹੀਂ, ਵੀ ਕੰਟਰੈਕਟ ਅਸੀਂ ਸੌ ਕਿੱਲੋ ਦਾ ਕਰਾਂਗੇ।
ਠੀਕ ਹੈ, ਠੀਕ ਹੈ। ਸੌ ਕਿੱਲੇ ਤੋਂ ਘੱਟ ਉਹਨਾਂ ਨੇ ਕੰਟਰੈਕਟ ਕਰਨਾ ਨਹੀਂ।
ਹਾਂ, ਵੀ ਭਾਵੇਂ ਇੱਕ ਬੰਦਾ ਕਰ ਲਓ ਅਤੇ ਭਾਵੇਂ ਦਸ ਬੰਦੇ ਕਰ ਲਓ।
ਠੀਕ ਹੈ,
ਹੁਣ ਹਰੇਕ ਬੰਦਾ ਕਿਸੇ ਕਿਸੇ ਤੋਂ ਕੌਣ ਆਲੂ ਲਾਉਂਦਾ? ਇੱਕ ਆਪਣੇ ਏਰੀਏ 'ਚ ਆਲੂ ਤੁਹਾਨੂੰ ਪਤਾ ਲੱਗਦਾ ਨਹੀਂ, ਸ਼ੁਰੂ ਤੋਂ ਹੈ ਨਹੀਂ ਆਪਣੇ ਤਾਂ, ਆਹ ਕਣਕ ਝੋਨਾ ਹੀ ਆ।
ਨਹੀਂ ਹੁੰਦਾ ਆਪਣੇ ਏਰੀਏ 'ਚ। ਹਾਂ, ਆਪਣੇ ਏਰੀਏ 'ਚ ਆਲੂ ਬਹੁਤ ਘੱਟ ਲੱਗਦਾ।
ਹਾਂ, ਅਤੇ ਉਹ ਫਿਰ ਅਸੀਂ ਕੰਪਨੀ ਨੂੰ ਇੱਕ ਮਿਲੇ, ਇੱਕ ਕੰਪਨੀ ਹੈ ਗ੍ਰੀਨ ਫੇ।
ਗ੍ਰੀਨ ਫੇ, ਓਕੇ
ਹਾਂ, ਉਹ ਕੰਪਨੀ ਨਾਲ ਅਸੀਂ ਗੱਲ ਕੀਤੀ, ਉਹਨਾਂ ਨਾਲ ਅਸੀਂ ਕੀਤਾ ਕੰਟਰੈਕਟ ਇਸ ਵਾਰੀ। ਉਹ ਕੰਪਨੀ ਜਿਹੜੀ ਹੈਗੀ ਉਹ ਐਲ ਆਰ ਵੀ ਲੈਂਦੀ ਹੈ,
ਓਕੇ, ਐਲ ਆਰ ਲੈ, ਠੀਕ ਹੈ ਜੀ,
ਐਲ ਆਰ ਲਾਲ ਆਲੂ ਹੁੰਦਾ, ਉਹ ਕੰਪਨੀ ਆਲੂ ਦਾ ਪਾਊਡਰ ਬਣਾਉਂਦੀ ਹੈ।
ਠੀਕ ਹੈ,
ਉਹਨਾਂ ਨਾਲ ਸਾਡਾ ਜੀ ਕੰਟਰੈਕਟ ਹੋਇਆ ਦਸ ਕਿੱਲਿਆਂ ਦਾ,
ਓਕੇ।
ਅਤੇ ਪੰਜ ਸੌ ਰੁਪਈਆ ਸਾਨੂੰ ਉਹਨਾਂ ਨੇ ਗੱਟੇ ਦਾ ਰੇਟ ਦਿੱਤਾ,
ਗੱਟਾ ਪੰਜਾਹ ਕਿੱਲੋ ਦਾ ਜੀ?
ਪੰਜਾਹ ਕਿੱਲੋ ਦਾ, ਪੰਜਾਹ ਕਿੱਲੋ ਦਾ ਗੱਟਾ।
ਪੰਜਾਹ ਕਿੱਲੋ ਦਾ ਗੱਟਾ,
ਉਹ ਗੱਟੇ ਦੇ ਵਿੱਚ ਸਾਨੂੰ ਕੁਛ ਛੋਟਾਂ ਨੇ, ਜਿਵੇਂ ਕੁਛ ਵੀ ਮੰਨ ਲਓ ਵੀ ਸਾਨੂੰ ਦੋ ਕਿੱਲੋ ਦੀ ਛੋਟ ਆ, ਦੋ ਕਿੱਲੋ ਉਹਦੇ ਵਿੱਚ ਮਿੱਟੀ ਆ ਗਈ, ਕੋਈ ਕੱਟਿਆ ਵੱਢਿਆ ਆਲੂ ਆ ਗਿਆ, ਕੋਈ ਜਾਂ ਜਿਵੇਂ ਉਹਨਾਂ ਕੋਈ ਬਾਹਲਾ ਵਿਆਈ ਬੂਈ ਆਲੂ, ਉਹਦੀ ਸਾਨੂੰ ਛੋਟ ਹੈ।
ਓਕੇ, ਠੀਕ ਹੈ। ਹਾਂਜੀ, ਆ ਇੱਕ ਵਾਰੀ ਮੈਂ ਤੁਹਾਡੇ ਵਿੱਚੋਂ ਗੱਲ ਟੋਕਾਂਗਾ ਵੀ ਜੇ ਪੰਜਾਹ ਕਿੱਲੋ ਦਾ ਗੱਟਾ ਕਹਿ ਰਹੇ ਆ, ਉਹਦੇ ਵਿੱਚ ਤੁਹਾਨੂੰ ਦੋ ਕਿੱਲੋ ਦੀ ਉਹ ਛੋਟ ਦੇਤੀ, ਜਿਵੇਂ ਤਾਂ ਸਾਈਜ਼ ਦਾ ਵੀ ਦੇਖਿਆ ਉਹਨਾਂ ਨੇ ਵੀ ਇੱਕ ਸਾਈਜ਼ ਹੀ ਹੋਣਾ ਚਾਹੀਦਾ ਜਾਂ ਗੋਲੀ ਜਿਵੇਂ ਕਹਿ ਦਿੰਦੇ ਨੇ?
ਸੈ ਕੋਈ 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 ਸਾਈਜ਼ ਦਾ ਮੈਟਰ ਨਹੀਂ, ਠੀਕ ਹੈ।
ਅੱਛਾ, ਵੀ ਜਿੱਦਾਂ ਦਾ ਵੀ ਸਾਰਾ ਮਿਕਸ ਆ ਜਾਏਗਾ, ਮਿਕਸ ਚੱਕਣਾ।
ਉਹਨਾਂ ਨੇ ਸਾਰਾ ਮਿਕਸ ਚੱਕਣਾ, ਜਿਹੜੀ ਤਾਂ ਜਮਾਂ ਹੀ ਮੰਨ ਲਓ ਵੀ ਬਰੀਕ ਗੋਲੀ ਆ ਗਈ ਛੋਟੀ ਨਹੀਂ, ਪੈਂਤੀ ਐਮ ਐਮ ਤੱਕ ਉਹਨਾਂ ਨੇ ਲੈਣਾ, ਵੱਡਾ ਵੱਡਾ ਹਾਂ ਵੱਡਾ ਕੱਢੇ ਹੋਵੇ।
ਓਕੇ ਓਕੇ, ਮਿਨੀਮਮ ਮਿਨੀਮਮ ਸਾਈਜ਼ ਦਿੱਤਾ ਤੁਹਾਨੂੰ। ਓਕੇ,
ਉਹਨਾਂ ਨੂੰ ਤਾਂ ਪਾਊਡਰ ਬਣਾਉਣਾ, ਕੋਈ ਅਸੀਂ ਛਾਂਟੀ ਨਹੀਂ ਕਰਨੀ, ਕੋਈ ਕੁਛ ਨਹੀਂ।
ਠੀਕ ਠੀਕ ਹੈ
ਆਹ ਅਸੀਂ ਸਾਰਾ ਜਿਹੜਾ ਭਰੀ ਜਾਂਦੇ ਹਾਂ, ਅਸੀਂ ਕੋਈ ਛਾਂਟੀ ਨਹੀਂ ਕਰ ਰਹੇ, ਲੇਬਰ ਹੀ ਭਰਦੀ ਹੈ, ਮਸ਼ੀਨ ਪੱਟਦੀ ਜਾਂਦੀ ਆ ਅਤੇ ਲੇਬਰ ਇਸ ਤਰ੍ਹਾਂ ਹੀ ਸਾਰਾ ਭਰਦੀ ਜਾਂਦੀ ਹੈ।
ਠੀਕ ਹੈ ਠੀਕ ਹੈ। ਮੈਂ ਦੇਖ ਰਿਹਾ ਸੀ ਲਗਭਗ ਤੁਸੀਂ ਮਤਲਬ ਕਿੱਲਾ ਡੇਢ ਆਲੂ ਦੀ ਪਟਾਈ ਕਰਤੀ। ਮਤਲਬ ਕਿੰਨੇ ਕਿੱਲੇ ਬੀਜੇ ਤੁਸੀਂ ਇਸ ਵਾਰ ਕੰਟਰੈਕਟ ਬੇਸ ਤੇ?
ਹਾਂ ਹਾਂ, ਦਸ ਕਿੱਲੇ।
ਦਸ ਕਿੱਲੇ ਬੀਜੇ ਸੀਗੇ, ਕੱਲ ਪਟਾਈ ਸ਼ੁਰੂ ਕੀਤੀ ਹੈ।
ਹਾਂ, ਅਸੀਂ ਹਾਲੇ ਕੱਲ੍ਹ ਹੀ ਸ਼ੁਰੂ ਕੀਤਾ ਕੰਮ ਪਟਾਈ ਦਾ। ਸਾਡਾ ਦਸ ਜੁਲਾਈ ਨੂੰ ਅਸੀਂ ਆਲੂ ਇਹ ਬੀਜਤਾ ਸੀ, ਪਾਣੀ ਲੱਗ ਗਿਆ ਸੀ ਦਸ ਜੁਲਾਈ ਨੂੰ, ਨਹੀਂ ਸੌਰੀ, ਦਸ ਅਕਤੂਬਰ ਨੂੰ, ਦਸ ਅਕਤੂਬਰ ਨੂੰ ਇਸ ਨੂੰ ਮੰਨ ਲਓ ਵੀ ਪਾਣੀ ਆਲੂ ਬੀਜਤਾ ਸੀ ਦਸ ਅਕਤੂਬਰ ਨੂੰ।
ਠੀਕ ਹੈ, ਦਸ।
ਇਹ 'ਚ ਪੰਦਰਾਂ ਸੌ ਨੌ ਅਸੀਂ ਲਾਇਆ ਸੀਗਾ ਅਤੇ ਉਹਦੇ 'ਚ ਅਸੀਂ ਮੰਨ ਲਓ ਵੀ ਦਸ ਅਕਤੂਬਰ ਨੂੰ ਪਾਣੀ ਲਾ ਕੇ ਸਾਡਾ ਆਲੂ ਮਤਲਬ ਚੱਲ ਪਿਆ ਸੀ ਕੰਮ।
ਓਕੇ, ਠੀਕ ਹੈ।
ਹੁਣ ਅਸੀਂ ਇਹ ਪੱਟਤਾ, ਅੱਜ ਸਾਡਾ ਆਲੂ ਲਗਭਗ ਹੋ ਗਿਆ ਇੱਕ ਸੌ ਛੇ ਸੱਤ ਦਿਨ ਦਾ।
ਇੱਕ ਸੌ ਛੇ ਸੱਤ ਦਿਨ ਦਾ ਆਲੂ ਹੋ ਗਿਆ।
ਹਾਂ, ਇਹ ਸੌ ਦਿਨ ਦੀ ਵੈਰਾਈਟੀ ਹੈ
ਇਹ ਬੀਜ ਤੁਹਾਨੂੰ ਕੰਪਨੀ ਨੇ ਦਿੱਤਾ?
ਬੀਜ ਕੰਪਨੀ ਦਾ। ਜੇ ਆਪਣੇ ਕੋਲੇ ਬੀਜ ਆਪਦਾ ਹੈਗਾ ਤਾਂ ਕੰਪਨੀ ਨੂੰ ਤਾਂ ਵੀ ਕੋਈ ਮੈਟਰ ਨਹੀਂ ਵੀ ਆਪਾਂ ਆਪਦਾ ਬੀਜ ਸਕਦੇ ਹਾਂ।
ਨਹੀਂ, ਉਹ ਆਪਣਾ ਬੀਜ ਨਹੀਂ ਬੀਜਾਉਂਦੇ ਵੀ ਕੋਈ ਉਹਨਾਂ ਦੀ ਸਪੈਸ਼ਲ ਵੈਰਾਈਟੀ ਹੋਊਗੀ?
ਐਲ ਆਰ ਬੀ ਆਪਣੇ ਕੋਲੇ ਆਪਦਾ ਹੈ ਪਹਿਲਾਂ ਹੀ।
ਆਪਦਾ ਹੈ।
ਤਾਂ ਹੁਣ ਅਸੀਂ ਬੀ ਪਤਾ ਕੀਤਾ, ਜਿਵੇਂ ਵੱਡੇ ਫਾਰਮ ਨੇ ਆਪਣੇ ਪੰਜਾਬ ਦੇ ਵਿੱਚ, ਉਹਨਾਂ ਤੋਂ ਅਸੀਂ ਬੀ ਪੁੱਛਿਆ, ਬਹੁਤ ਥਾਂ ਵਿਜ਼ਿਟ ਕੀਤੀ ਗਏ, ਉਹ ਕਹਿ ਰਹੇ ਸੀ ਸੋਲਾਂ ਸੌ ਸਾਢੇ ਸੋਲਾਂ ਸੌ ਰੁਪਏ ਗੱਟੇ ਦਾ ਐਲ ਆਰ ਦਾ।
ਓਕੇ, ਠੀਕ ਹੈ।
ਕੰਪਨੀ ਨੇ ਸਾਨੂੰ ਦਿੱਤਾ ਸਾਢੇ ਬਾਰਾਂ ਸੌ ਰੁਪਏ ਦਾ ਗੱਟਾ,
ਸਾਢੇ ਬਾਰਾਂ ਸੌ ਰੁਪਏ ਦਾ ਗੱਟਾ ਜੀ ਥ੍ਰੀ।
ਹੂੰ ਜੀ ਥ੍ਰੀ। ਹਾਂਜੀ, ਅਤੇ ਉਹ ਕੰਪਨੀ ਸਾਨੂੰ ਬਾਅਦ ਦੇ ਵਿੱਚ ਮੰਨ ਲਾ ਜਿਹੜਾ ਅੱਧੇ ਪੈਸੇ ਹੱਥੋਂ ਬੀਜ ਦੀ ਕੰਪਨੀ ਲਏ ਨੇ ਪਹਿਲਾਂ,
ਕੋਈ ਜਿੰਨਾ ਤੁਸੀਂ ਬੀਜ ਲਿਆ ਉਹਦੇ ਮਤਲਬ ਅੱਧੇ ਪੈਸੇ ਉਹਨਾਂ ਨੇ ਲੈ ਲਏ, ਅੱਧੇ ਪੈਸੇ ਜਿੱਦਾਂ ਵੀ ਕਹਤਾ ਤੁਸੀਂ ਫਸਲ ਚੋਂ ਕੱਟ ਲੈਣਗੇ।
ਆ ਹੁਣ ਸਾਨੂੰ ਸਾਡੀ ਫਸਲ ਚੋਂ ਕੱਟਣਗੇ। ਹਾਂ, ਸਾਡੀ ਫਸਲ ਚੋਂ ਕੱਟ ਲੈਣਗੇ, ਇਹ ਫਾਇਦਾ ਹੋ ਗਿਆ।
ਵੀ ਇੱਕ ਤਾਂ ਇਹ ਫਾਇਦਾ ਹੋ ਗਿਆ ਆਪਣਾ,
ਅਸੀਂ ਕੰਪਨੀ ਨੂੰ ਦਸ ਕਿੱਲਿਆਂ ਚੋਂ ਸਤਾਰਾਂ ਸੌ ਗੱਟਾ ਦੇਣਾ
ਦਸ ਕਿੱਲਿਆਂ ਦੇ ਵਿੱਚੋਂ ਸਤਾਰਾਂ ਸੌ ਗੱਟਾ ਦੇਣਾ।
ਦੇਣਾ ਵੱਧ ਕਿੰਨੇ ਦੇ ਦਈਏ
ਓਕੇ, ਮਿਨੀਮਮ ਇਹਨਾਂ ਦੇਣਾ।
ਮਿਨੀਮਮ ਦੇ, ਕਿਉਂ ਉਦੋਂ ਬਾਅਦ ਅਸੀਂ ਬੀ ਰੱਖਾਂਗੇ ਆਪਦੇ ਚੋਂ, ਬੀ ਵੀ ਤਿਆਰ ਕਰਾਂਗੇ ਅਸੀਂ ਆਪਦੇ ਚੋਂ।
ਠੀਕ ਹੈ।
ਸਾਨੂੰ ਮੰਨ ਲਓ ਬੀ ਦਾ ਹੀ ਮੇਨ ਬੀ ਦਾ ਹੀ ਸੀ, ਕਿਉਂਕਿ ਬੀ ਆਲੂ ਦਾ ਜਿਹੜਾ ਜੀ ਟੂ ਜੀ ਥ੍ਰੀ, ਇਹ ਆਲੂ ਦਾ ਬੀ ਬਹੁਤ ਮਹਿੰਗਾ ਪੈ ਜਾਂਦਾ ਜੇ ਆਪਾਂ ਜੇ ਆਪਾਂ ਵਧੀਆ ਬੀ ਲੈਣਾ।
ਵੀ ਮਹਿੰਗਾ ਪੈ ਜਾਂਦਾ, ਸਹੀ ਗੱਲ ਹੈ।
ਹਾਂ, ਜਿਹੜੇ ਕੋਈ ਮੰਨ ਲਓ ਵੀ ਗਾਹਾਂ ਕਾਫੀ ਸਾਲ ਹੋ ਗਿਆ, ਉਹ ਉਹ ਆਲੂ ਦੀ ਖੇਤੀ ਬੀਜ 'ਤੇ ਖੜ੍ਹੀ ਹੈ।
ਚੰਗੀ ਵੈਰਾਈਟੀ ਨਹੀਂ, ਕਾਫੀ ਸਾਲ ਹੋ ਗਏ ਬਿਜਾਈ ਨੂੰ, ਉਹ ਬੀਜ ਆਪਾਂ ਨੂੰ ਸਸਤੇ ਮਿਲ ਜਾਂਦੇ ਨੇ ਬੀਜ ਤੇ।
ਮੇਨ ਤੁਹਾਡੇ ਕੋਲ ਜਿਹੜਾ ਬੀਜ ਹੈ ਉਹ ਬੀਜ ਬੀਜ 'ਤੇ ਖੜ੍ਹੀ।
ਅਸਲ ਵਿੱਚ ਤਾਂ ਕੋਈ ਵੀ ਖੇਤੀ ਹੈ ਬੀਜ ਤੇ ਹੀ ਡਿਪੈਂਡ ਹੈ, ਬੀਜ ਤੇ ਡਿਪੈਂਡ ਹੈ।
ਹਾਂ, ਉਹ ਅਸੀਂ ਹੁਣੇ ਮੰਨ ਲਓ ਵੀ ਸਾਡਾ ਜਿਹੜਾ ਬੀਜ ਹੈ, ਕੰਪਨੀ ਦੀ ਗੱਡੀ ਆਈ ਸੀ ਅਤੇ ਸਾਡੇ ਘਰੇ ਕੰਪਨੀ ਦੀ ਗੱਡੀ ਬੀਜ ਲਾ ਗਈ।
ਹਾਂ, ਓਕੇ।
ਠੀਕ ਹੈ ਜੀ, ਅਸੀਂ ਕੋਈ ਉਹਦਾ ਕਿਰਾਇਆ ਨਹੀਂ।
ਇਹ ਕੰਪਨੀ ਦਾ ਮਤਲਬ ਮੇਨ ਹੈੱਡ ਆਫਿਸ ਆਪਣੇ ਪੰਜਾਬ ਦੇ ਵਿੱਚ ਹੈਗਾ ਜਾਂ ਕੋਈ ਹੋਰ ਸਟੇਟ 'ਚ ਹੈ?
ਨਹੀਂ ਨਹੀਂ ਨਹੀਂ, ਇਹ ਕੰਪਨੀ ਗੁਜਰਾਤ ਦੀ ਹੈ, ਅਹਿਮਦਾਬਾਦ ਦਾ ਪਲਾਂਟ ਲੱਗਿਆ ਹੋਇਆ।
ਗੁਜਰਾਤ ਦੀ ਕੰਪਨੀ ਹੈ। ਓਕੇ, ਆਪੀ ਆਪਣੀ ਇੰਡੀਅਨ ਕੰਪਨੀ ਹੈ ਕਿ ਬਾਹਰ ਦੀ ਕੰਪਨੀ ਹੈ?
ਨਹੀਂ, ਇੰਡੀਅਨ ਕੰਪਨੀ।
ਇੰਡੀਅਨ ਕੰਪਨੀ ਹੈ।
ਹਾਂ, ਇਹਨਾਂ ਨੇ ਜਿਹੜਾ ਮੰਨ ਲਓ ਵੀ ਆਪਣਾ ਗੱਡੀ ਆਈ ਸੀ ਕੰਪਨੀ ਦੀ, ਆਪਾਂ ਨੂੰ ਬੀਜ ਦੇ ਗਈ ਸੀ ਘਰੇ, ਕੋਈ ਕਿਰਾਇਆ ਨਹੀਂ ਆਪਾਂ ਨੂੰ ਗੱਡੀ ਦਾ।
ਓਕੇ, ਠੀਕ ਹੈ, ਠੀਕ।
ਠੀਕ ਹੈ, ਅਤੇ ਆਹ ਜਿਹੜਾ ਗੱਟਾ ਕੰਪਨੀ ਦਾ, ਇਹ ਇਹ ਵੀ ਗੱਡੀ ਆਈ ਸੀ, ਸਾਨੂੰ ਗੱਟਾ ਲਾ ਗਈ, ਕੋਈ ਗੱਟੇ ਦਾ ਪੈਸਾ ਨਹੀਂ ਦੇਣਾ ਆਪਾਂ ਨੇ ਕੰਪਨੀ ਨੂੰ।
ਇਹ ਕੰਪਨੀ ਦਾ ਗੱਟਾ। ਠੀਕ ਹੈ, ਓਕੇ।
ਠੀਕ ਹੈ ਜੀ, ਤੇ ਇਹ ਹੁਣ ਜਦੋਂ ਸਾਡਾ ਮੰਨ ਲਓ ਹੁਣ ਇਹ ਪੂਰਾ ਕੰਮ ਰੈਡੀ ਹੋ ਗਿਆ, ਤਾਂ ਹੁਣ ਇੰਨੀ ਗਰਮੀ ਹੈ ਨਹੀਂ ਵੀ ਆਲੂ ਖਰਾਬ ਹੋ ਜੇ, ਠੰਡਾ ਮੌਸਮ ਹੈ, ਤੇ ਅਸੀਂ ਇੱਥੋਂ ਗੱਡੀ ਲੋਡ ਕਰ ਦਾਂਗੇ
ਠੀਕ ਹੈ। ਗੱਡੀ ਲੈਣ ਉਹਨਾਂ ਦੀ ਆਏਗੀ, ਮਤਲਬ ਪਹੁੰਚ ਤੁਸੀਂ ਪਹੁੰਚ ਨਹੀਂ ਕਰਨੀ, ਬਸ ਇੱਥੋਂ ਤੁਸੀਂ ਤਾਂ ਲੋਡ ਕਰਕੇ ਦੇ ਦੇਣਾ, ਖੇਤ ਚੋਂ ਲੋਡ ਕਰਕੇ ਦੇਣਾ।
ਉਹਨਾਂ ਦੀ ਗੱਡੀ। ਨਹੀਂ ਨਹੀਂ, ਹਾਂ, ਕੰਪਨੀ ਦੇ ਖੇਤ ਚ ਲੋਡ ਕੇ ਦੇਣੀ, ਲੋਡ ਅਸੀਂ ਕਰਨਾ।
ਵੀ ਹੁਣ ਤੱਕ ਵੀ ਜਿੰਨੀਆਂ ਮੰਨ ਕੇ ਚੱਲ ਕੰਪਨੀ ਨੇ ਤੁਹਾਡੀਆਂ ਸ਼ਰਤਾਂ ਤੁਹਾਡੇ ਨਾਲ ਰੱਖੀਆਂ, ਵੀ ਖਰੀ ਉਤਰ ਰਹੀ ਹੈ ਕੰਪਨੀ ਪੂਰੀ? ਵੀ ਜੇ ਹਾਂ, ਵੀ ਕੋਈ ਐ ਤਾਂ ਨਹੀਂ ਲੱਗ ਰਿਹਾ ਜਿਵੇਂ ਯਾਰ ਸੁਣਨ ਚ ਆਉਂਦਾ ਸੀ ਨਾ ਪਹਿਲਾਂ ਵੀ ਕੰਪਨੀਆਂ ਬਾਅਦ ਚ ਭੱਜ ਜਾਂਦੀਆਂ ਨੇ ਗੱਲ ਤੋਂ, ਕਿਸਾਨ ਪਰੇਸ਼ਾਨ ਹੋ ਜਾਂਦਾ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ ਨਹੀਂ, ਮੈਂ ਹੁਣ ਜੇ ਮੰਨ ਇੱਕ ਦੱਸੋ, ਜੇ ਹੁਣ ਸਾਥੋਂ ਕੰਪਨੀ ਬੀ ਨਾ ਚੱਕਣ ਆਵੇ, ਇਹ ਆਲੂ ਨਾ ਲਵੇ, ਆਲੂ ਦਾ ਬਹੁਤ ਮਤਲਬ ਸਾਈਜ਼ ਵੀ ਬਹੁਤ ਵਧੀਆ ਹੋਇਆ ਆਲੂ ਦਾ।
ਹਾਂ ਨਾ, ਵਧੀਆ ਸਾਈਜ਼ ਹੈ, ਦੇਖਣ ਚ ਪਤਾ ਲੱਗ ਰਿਹਾ ਬਹੁਤ ਵਧੀਆ ਸਾਈਜ਼ ਹੈ।
ਹੂੰ। ਜੇ ਜੇ ਕੰਪਨੀ ਆਲੂ ਨਾ ਲੈਣਾ, ਅਸੀਂ ਫਾਇਦੇ 'ਚ ਹਾਂ।
ਠੀਕ, ਹੁਣ ਆਲੂ ਦਾ ਰੇਟ ਜਾ।
ਆਲੂ ਦਾ ਰੇਟ ਬਾਹਰ ਵੱਧ ਹੈ, ਤੇਜ਼ੀ ਆ ਇਸ ਵਾਰ, ਕੰਪਨੀ ਕਿਉਂ ਛੱਡੂਗੀ?
ਠੀਕ ਹੈ, ਓਕੇ, ਇਹ ਵੀ ਸਹੀ ਗੱਲ ਹੈ।
ਠੀਕ ਹੈ ਨਾ?
ਠੀਕ ਹੈ,
ਕੰਪਨੀ ਇਹਦੇ ਸਾਡਾ ਜਿਹੜਾ ਮੇਨ ਮਕਸਦ ਜਿਹੜਾ ਹੈ, ਮੰਨ ਲਓ ਵੀ ਅਸੀਂ ਕੰਟਰੈਕਟ ਕੀਤਾ, ਵੈਸੇ ਕੰਟਰੈਕਟ ਮਾੜਾ ਨਹੀਂ, ਸਾਡਾ ਮੇਨ ਮਕਸਦ ਸਾਡਾ ਬੀ ਅਸੀਂ ਤਿਆਰ ਕਰਨਾ ਸੀ ਆਪਦਾ।
ਹਾਂ ਠੀਕ, ਤੁਹਾਡਾ ਬੀਜ ਵਧੀਆ ਤਿਆਰ ਹੋ ਗਿਆ ਆਪਦਾ।
ਹਾਂ, ਹੁਣ ਜੇ ਮੰਨ ਕੇ ਚਲੋ ਅਸੀਂ ਅਗਲੀ ਵਾਰੀ ਪੰਦਰਾਂ ਕਿੱਲੇ ਲਾਉਣੇ ਆ, ਸਾਡਾ ਦਸ ਕਿੱਲਿਆਂ ਦਾ ਕੰਟਰੈਕਟ ਹੈ, ਠੀਕ ਹੈ ਜੀ, ਮਾਰਕੀਟ ਦੇ ਵਿੱਚ ਰੇਟ ਅੱਪ ਆ ਬਾਹਰ, ਅਸੀਂ ਪੰਜ ਕਿੱਲੇ ਜਿਹੜੇ ਸਾਡਾ ਕੰਟਰੈਕਟ ਬਿਨਾਂ ਕੰਟਰੈਕਟ ਵਾਲੇ ਬਾਹਰ ਵੇਚ ਸਕਦੇ ਹਾਂ।
ਠੀਕ ਹੈ, ਓਕੇ। ਬਿਨਾਂ ਕੰਟਰੈਕਟਰ
ਜੇ ਬਾਹਰ ਮੰਦਾ ਹੈ ਤਾਂ ਅਸੀਂ ਬੇਸ਼ੱਕ ਕੰਪਨੀ ਪੰਦਰਾਂ ਚ ਕਹਿ ਦਈਏ, ਪੰਦਰਾਂ ਚੱਕ ਕੇ ਲੈ ਜੂ।
ਤਾਂ ਤੁਸੀਂ ਕੰਟਰੈਕਟ, ਉਹ ਵਿਸ਼ਵਾਸ ਬਣ ਜੂ ਇੱਕ ਤਾਂ ਜਦੋਂ
ਹਾਂ, ਉਹ ਜੇ ਅਸੀਂ ਮੰਨ ਲਓ ਹੁਣ ਇਹ ਨਹੀਂ, ਹੁਣ ਅਸੀਂ ਕੰਪਨੀ ਦਾ ਕੀ ਸਾਰਾ ਸਾਡਾ ਕੰਪਨੀ ਖਰੀਦ ਰਹੀ ਹੈ, ਅਸੀਂ ਕੰਪਨੀ ਦਾ ਆਲੂ ਬਾਹਰ ਵੇਚ ਦਈਏ ਜਾਂ ਕੁਛ ਵੀ ਮੰਨ ਲਓ ਵੀ ਨਾ ਦਈਏ ਕੰਪਨੀ ਨੂੰ, ਠੀਕ ਹੈ, ਉਹ ਨਹੀਂ, ਮੰਨ ਲਓ ਵੀ ਆ ਇਮਾਨਦਾਰੀ ਵੀ ਵਰਤਣੀ ਪੈਂਦੀ ਹੈ ਸਾਰੀ, ਹੈ ਨਾ, ਇਮਾਨਦਾਰ ਚਾਹੀਦਾ ਆਪਾਂ ਨੂੰ।
ਉਹ ਇਹ ਕੰਪਨੀ ਤੇ ਵਿਸ਼ਵਾਸ ਵੀ ਫੇਰ ਹੀ ਬਣੂਗਾ ਨਾ ਅੱਗੇ ਵਾਸਤੇ।
ਹਾਂ, ਵਿਸ਼ਵਾਸ,
ਤੁਸੀਂ ਵੱਧ ਆਲੂ ਵੀ ਚੁਕਾ ਸਕਦੇ ਹੋ ਉਹਨਾਂ ਨੂੰ, ਜੇ ਕੰਟਰੈਕਟ ਸ਼ਾਇਦ ਲਾ ਲਓ ਵੀ ਘੱਟ ਦਾ ਕੀਤਾ ਤਾਂ ਵੱਧ ਵੀ ਦੇ ਸਕਦੇ ਹੋ।
ਹਾਂ, ਕੋਈ ਚੱਕਰ ਨਹੀਂ।
ਜੇ ਤੁਹਾਡਾ ਇਸ ਵਾਰ ਤੁਸੀਂ ਆਪ ਤੁਸੀਂ ਵੀ ਖਰੇ ਉਤਰ ਰਹੇ ਹੋ।
ਹਾਂ ਹਾਂ, ਹੁਣ ਇਹ ਇਹ ਨਹੀਂ ਹੈ, ਹੁਣ ਜਿਵੇਂ ਅਗਲੀ ਵਾਰ ਮੰਨ ਲਓ ਅਸੀਂ ਜਿੰਨਾ ਵਾਹਣ ਲਾਉਣੇ ਆ, ਵੱਧ ਵਾਹਣ ਲਾਉਣੇ ਆ,
ਹਾਂਜੀ,
ਵੀ ਸਾਨੂੰ ਇਹ ਨਹੀਂ ਵੀ ਸਾਨੂੰ ਸਾਰਾ ਵੀ ਕੰਪਨੀ ਲਾਉਣਾ ਪਊਗਾ,
ਠੀਕ ਹੈ, ਤੁਹਾਡਾ ਆਪਦਾ ਵੀ ਤੁਹਾਡਾ ਆਪਦਾ ਵੀ ਰੈਡੀ ਹੋ ਜੂ।
ਸਾਡੇ ਕੋਲ ਵੀ ਆਪਦਾ ਰੈਡੀ ਹੋ ਜੂ, ਰੈਡੀ ਹੋ ਜੂ। ਅਸੀਂ ਫਿਰ ਇੱਕ ਕਿੱਲੇ ਦਾ ਵੀ ਕੰਪਨੀ ਤੋਂ ਲੈ ਕੇ ਉਹਨਾਂ ਨੂੰ ਪੰਜ ਕਿੱਲੇ ਦੇ ਸਕਦੇ ਹਾਂ
ਠੀਕ ਹੈ,
ਅਗਲੀ ਵਾਰ ਤੋਂ। ਵੀ ਅਸੀਂ ਅਸੀਂ ਇੱਕ ਕਿੱਲੇ ਦਾ ਵੀ ਕੰਪਨੀ ਤੋਂ ਮੰਨ ਲਓ ਵੀ ਤੀਹ ਗੱਟੇ ਛੱਤੀ ਹਜ਼ਾਰ ਦੇ ਲੈ ਲਏ, ਠੀਕ ਹੈ, ਬਾਰਾਂ ਸੌ ਦਾ ਗੱਟਾ, ਸਾਢੇ ਬਾਰਾਂ ਸੌ ਦਾ।
ਠੀਕ ਹੈ,
ਅਸੀਂ ਕੰਪਨੀ ਨੂੰ ਇੱਕ ਕਿੱਲੇ ਦਾ ਬੀਜ ਲੈ ਕੇ ਪੰਜ ਕਿੱਲੇ ਕੰਪਨੀ ਨੂੰ ਦੇ ਸਕਦੇ ਹਾਂ, ਚਾਰ ਕਿੱਲੇ ਵੀ ਅਸੀਂ ਆਪਦਾ ਘਰ ਦਾ ਬੀਜਾਂਗੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਉਹ ਜਿਹੜਾ ਉਹਦੇ ਨਾਲ ਕੀ ਫਾਇਦਾ ਹੁੰਦਾ, ਜਿਹੜਾ ਮਈ ਸਾਨੂੰ ਮੰਨ ਲਓ ਅਸੀਂ ਦੋ ਕਿੱਲਿਆਂ ਤਿੰਨ ਕਿੱਲਿਆਂ ਦਾ ਬੀਜ ਅਗਲੀ ਵਾਰ ਲਵਾਂਗੇ ਕੰਪਨੀ ਤੋਂ, ਉਹ ਫਿਰ ਸਾਡਾ ਨਵਾਂ ਵੀ ਤਿਆਰ ਹੋ ਜੂ,
ਓਕੇ, ਠੀਕ ਹੈ,
ਕਿਉਂਕਿ ਉਹ ਜੀ ਟੂ ਜੀ ਥ੍ਰੀ ਵੀ ਹੋਊਗਾ। ਉਹ ਫਿਰ ਸਾਡਾ ਅੱਗੇ ਜਿਹੜਾ ਬੀਜ ਆ ਉਹ ਨਵਾਂ ਵੀ ਸਾਡਾ ਤਿਆਰ ਹੁੰਦਾ ਰਹੂਗਾ। ਜਿਹੜਾ ਸਾਨੂੰ ਕੰਪਨੀ ਵੀ ਦੇਊਗੀ ਦੋ ਕਿੱਲਿਆਂ ਦਾ ਮੰਨ ਲਓ, ਉਹ ਅਸੀਂ ਸਾਰਾ ਰੱਖ ਲਾਂਗੇ, ਉਹ 'ਚੋਂ ਕੰਪਨੀ ਕੁਛ ਨਹੀਂ ਦਿੰਦੇ, ਠੀਕ ਹੈ।
ਠੀਕ ਹੈ, ਠੀਕ ਹੈ,
ਜਿਹੜਾ ਸਾਡਾ ਘਰ ਦਾ ਵੀ ਹੋਊਗਾ, ਸਾਡਾ ਹੁਣ ਐਤਕੀ ਬਣ ਗਿਆ, ਇਹ ਅਸੀਂ ਸਾਰਾ ਕੰਪਨੀ ਚੁਕਾ ਦਾਂਗੇ।
ਠੀਕ। ਇਸ ਵਾਰ ਆਲੂ ਦੀ ਪੈਦਾਵਾਰ ਕਿਵੇਂ ਸਹੀ, ਮਤਲਬ ਝਾੜ ਦੇ ਵਿੱਚ ਸਹੀ ਰਿਹਾ?
ਹਾਂ, ਬਹੁਤ ਬਹੁਤ ਵਧੀਆ।
ਤੁਸੀਂ ਪਹਿਲਾਂ ਪਹਿਲਾਂ ਕਣਕ ਤੋਂ ਬਾਅਦ ਝੋਨਾ ਲਾਇਆ, ਮਤਲਬ ਪੰਦਰਾਂ ਸੌ ਨੌ ਬਾਸਪਤੀ ਲਗਾ ਦੀ।
ਅਸੀਂ ਪੰਦਰਾਂ ਸੌ ਨੌ ਲਾਇਆ। ਇਹਦੇ 'ਚ ਅਸੀਂ ਇੱਕ ਹੋਰ ਮੰਨ ਲਓ ਤਜਰਬਾ ਸਾਡਾ ਵੈਸੇ ਪਹਿਲੀ ਵਾਰ ਸੀਗਾ, ਅਸੀਂ ਜਿਹੜਾ ਆਲੂ ਬੀਜਿਆ ਸੀਗਾ ਨਾ, ਇਹ ਅਸੀਂ ਇਹਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਈ, ਅਸੀਂ ਵਾਹਣ ਪਲਟਾਤਾ ਸੀ
ਓਕੇ, ਠੀਕ ਹੈ।
ਪਰਾਲੀ ਦੱਬ ਕੇ।
ਪਰਾਲੀ ਵਿੱਚ ਪਹਿਲਾਂ ਮਲਚਰ ਵਗੈਰਾ ਮਾਰ ਲਿਆ ਹੋਊਗਾ,
ਹਾਂ, ਵੀ ਉਹਦਾ ਇੰਨਾ ਸਾਨੂੰ ਫਾਇਦਾ ਹੋਇਆ ਵੀ ਸਾਡੇ ਆਲੂ 'ਚ ਗੋਲੀ ਬਣੀ ਹੋਈ ਨਹੀਂ।
ਗੋਲੀ ਬਣੀ ਨਹੀਂ ਉਹਨੇ, ਮਤਲਬ ਪਟਾਸ਼ ਦਾ ਕੰਮ ਕੀਤਾ ਲਗਾ ਲਓ, ਜਿਹੜੀ ਪਰਾਲੀ ਵਿੱਚ ਨੀਚੇ ਗਈ
ਹੁਣ ਰੱਬ ਜਾਣਦਾ, ਰੱਬ। ਹਾਂ ਹਾਂ, ਹੁਣ ਇਹ ਕੁਦਰਤ ਵੀ ਕਹਿ ਸਕਦੇ ਹਾਂ, ਹੋ ਸਕਦਾ ਵੀ ਮੌਸਮ ਦੇ ਹਿਸਾਬ ਤੋਂ ਵੀ ਚੰਗਾ ਸੀ, ਗੋਲੀ ਬਣੀ ਨਾ ਹੋਵੇ, ਠੀਕ ਹੈ।
ਵੀ ਹਾਂ ਵੀ ਹੋ ਸਕਦਾ ਵੀ ਮੌਸਮ ਚੰਗਾ ਸੀ।
ਅਤੇ ਪਰ ਵੀ ਜਿਵੇਂ ਸਾਨੂੰ ਲੱਗਦਾ ਗਾ ਵੀ ਇਹ ਪਰਾਲੀ ਦਾ ਵੀ ਕੰਮ ਕੀਤਾ ਪਰਾਲੀ ਨੇ।
ਕੁਛ ਵਾਹਨ 'ਚ ਜਿਵੇਂ ਪਰਾਲੀ ਨੂੰ ਅੱਗ ਲਾ ਕੇ ਬੀਜਿਆ, ਇਦਾਂ ਦਾ ਤਜਰਬਾ ਤਾਂ ਨਹੀਂ ਕਰਿਆ?
ਨਹੀਂ, ਆਲੂ ਸਾਰਾ ਪਲਟਾ ਕੇ,
ਆਹ ਠੀਕ ਹੈ, ਵਿੱਚ ਮਤਲਬ ਬਿਨਾਂ ਅੱਗ ਲਾਏ ਪਰਾਲੀ ਨੂੰ ਤਾਂ ਵਾਹਨ ਨੂੰ ਪਲਟੀ ਮਾਰ ਕੇ ਪਲਾਉ ਨਾਲ ਫਿਰ ਤੁਸੀਂ ਬਿਜਾਈ ਕੀਤੀ ਆਲੂ ਦੀ, ਮਤਲਬ ਝਾੜ ਚੰਗਾ ਰਿਹਾ ਜਿਵੇਂ ਕੰਪਨੀ ਦਾ ਜਿਹੜਾ ਤੁਹਾਨੂੰ ਬੀਜ ਦਿੱਤਾ ਸੀਗਾ।
ਆਲੂ ਸਾਰਾ ਪਲਾਓ ਕਰਕੇ। ਹਾਂਜੀ, ਝਾੜ ਬਹੁਤ ਬਹੁਤ ਵਧੀਆ।
ਠੀਕ ਹੈ। ਆਲੂ ਦੀ ਤੁਸੀਂ ਮਤਲਬ ਪਟਾਈ ਸ਼ੁਰੂ ਕਰਤੀ, ਲਗਭਗ ਦਸ ਕੁ ਦਿਨਾਂ 'ਚ ਕੰਪਲੀਟ ਹੋ ਜੂ ਸਾਰੀ। ਉਸ ਤੋਂ ਬਾਅਦ ਇਹ ਵਾਹਣ ਦੇ ਵਿੱਚ ਫਿਰ ਕਿਸ ਚੀਜ਼ ਦੀ ਬਿਜਾਈ ਕਰੋਗੇ?
ਇਹਦੇ 'ਚ ਤਿੰਨ ਫਸਲਾਂ ਬੀਜ ਸਕਦੇ ਹਾਂ। ਇੱਕ ਤਾਂ ਇਹਦੀ ਹੁਣ ਭਿੰਡੀ ਲੱਗ ਸਕਦੀ,
ਹਾਂ, ਠੀਕ ਹੈ।
ਠੀਕ ਹੈ ਜੀ, ਭਿੰਡੀ ਦਾ ਬਿਲਕੁਲ ਹੁਣ ਸਹੀ ਟਾਈਮ ਹੈ।
ਭਿੰਡੀ ਦਾ ਬਿਜਾਈ ਦਾ ਰਾਈਟ ਟਾਈਮ ਹੈ ਪੂਰਾ।
ਹਾਂ, ਇੱਕ ਇਹਦੇ 'ਚ ਅਸੀਂ ਮੂੰਗੀ ਲਾ ਸਕਦੇ ਹਾਂ।
ਠੀਕ,
ਮੂੰਗੀ ਥੋੜ੍ਹਾ ਰੁਕਣਾ ਪਊਗਾ, ਮੂੰਗੀ ਥੋੜ੍ਹਾ ਠੰਡਾ ਮੌਸਮ ਮੂੰਗੀ ਲਈ ਅਨੁਕੂਲ ਨਹੀਂ ਹੈਗਾ।
ਹਜੇ ਮੌਸਮ ਠੰਡਾ, ਮੰਨ ਕੇ ਚਲੋ ਹਜੇ ਮਹੀਨਾ ਕੁ ਰੁਕ ਕੇ ਹੋਊਗੀ, ਮਾਰਚ ਦੇ ਸਟਾਰਟਿੰਗ ਤੇ ਸ਼ੁਰੂ ਚ ਮੂੰਗੀ ਦੀ ਬਿਜਾਈ ਹੋ ਜੂਗੀ।
ਹਾਂ, ਰੁਕ ਰੁਕ ਮਾਰਚ ਮਾਰਚ ਦੇ ਸ਼ੁਰੂ 'ਚ ਮੂੰਗੀ ਲਾ ਸਕਦੇ ਹਾਂ। ਇੱਕ ਅਸੀਂ ਇਹਦੇ 'ਚ ਪਕਾਈ ਮੱਕੀ ਲਾ ਸਕਦੇ ਹਾਂ, ਉਹਦਾ ਵੀ ਟਾਈਮ ਲੱਗ ਜੂ,
ਠੀਕ ਹੈ, ਉਹਦਾ ਵੀ ਬਿਜਾਈ ਦਾ ਹੁਣ ਟਾਈਮ ਹੈ।
ਪਕਾਈ ਮੱਕੀ ਲੱਗ ਜੂਗੀ।
ਓਕੇ।
ਪਕਾਵੀਂ ਮੱਕੀ ਅਸੀਂ ਨਹੀਂ ਲਾ ਰਹੇ, ਵੈਸੇ ਉਹ 'ਚ ਫਾਇਦਾ ਵਧੀਆ ਪੈਸੇ ਬਣਦੇ ਨੇ। ਉਹਦਾ ਕਾਰਨ ਕੀ, ਆਪਣੇ ਮਸ਼ੀਨਾਂ ਹੈ ਨਹੀਂ
ਅੱਛਾ, ਬਿਜਾਈ ਅਸਲ 'ਚ ਉਹ ਦਾਣਾ ਕੱਢਣ ਦੀਆਂ ਮਸ਼ੀਨਾਂ ਹੈ ਨਹੀਂ, ਜਿਹੜੇ ਪਕਾ ਕੇ ਆਪਾਂ ਅਸਲ 'ਚ ਦਾਣਾ ਕੱਢਣਾ ਹੈ, ਉਹ ਮਸ਼ੀਨਾਂ ਨਹੀਂ ਹੈਗੀਆਂ, ਲੇਬਰ ਜ਼ਿਆਦਾ ਪਊ ਜੇਕਰ,
ਆਪਣੇ ਏਰੀਏ 'ਚ। ਆਪ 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 ਐਂ ਤਾਂ ਕੱਢ ਨਹੀਂ ਸਕਦੇ ਆਪਾਂ, ਦਾਣਾ ਕਿਵੇਂ ਕੱਢਣਾ ਮੱਕੀ 'ਚੋਂ, ਲੇਬਰ ਨਾਲ ਮੱਕਾ ਨਹੀਂ ਕੱਢ ਸਕਦੇ।
ਦਾਣਾ ਨਿਕਲਣਾ ਹੀ ਨਹੀਂਗਾ, ਨਿਕਲਣਾ ਹੀ ਨਹੀਂ।
ਮਸ਼ੀਨ ਹੁਣ ਆਪਣੇ ਏਰੀਏ 'ਚ ਮੱਕੀ ਪਕਾਵੀਂ ਬੀਜਦੀ ਨਹੀਂ, ਆਪਣੇ ਚਾਰੀ ਮੱਕੀ ਬੀਜਦੀ ਆ, ਉਹ ਵੀ ਲੋਕ ਘਰ ਵਾਸਤੇ।
ਚਾਰੀ ਮੱਕੀ ਜਾ।
ਚਾਰੀ ਮੱਕੀ ਦਾ ਕੋਈ ਏਡਾ ਫਾਇਦਾ ਹੈ ਨਹੀਂ, ਫਾਰਮ ਵਾਲਿਆਂ ਨੂੰ ਦੇਵਾਂਗੇ, ਉਹ ਅਗਲਾ ਮਰਜ਼ੀ ਰੇਟ ਲੈਂਦਾ, ਕੋਈ ਏਡੀ ਗੱਲਬਾਤ ਹੁੰਦੀ ਨਹੀਂ।
ਠੀਕ ਹੈ। ਫਿਰ ਹੁਣ ਤੁਸੀਂ ਕਿਸ ਚੀਜ਼ ਦਾ ਇਰਾਦਾ ਬਣਾਇਆ?
ਸਾਡਾ ਇਹਦੇ 'ਚ ਸਾਡਾ ਇਹਦੇ 'ਚ ਮੂੰਗੀ ਦਾ ਰੱਤਾ।
ਮੂੰਗੀ ਦਾ ਇਰਾਦਾ, ਨਾਲੇ ਵਿੱਚੋਂ ਮਹੀਨਾ ਰੈਸਟ ਵੀ ਮਿਲ ਜੂ ਜ਼ਮੀਨ ਨੂੰ, ਚੰਗੀ ਵਾਹ ਵਾਹੀ ਹੋ ਜੂਗੀ।
ਹਾਂ ਹਾਂ, ਰੈਸਟ ਮਿਲ ਜੂ। ਹਾਂ, ਰੈਸਟ ਮਿਲ ਜੂ। ਅਤੇ ਵੈਸੇ ਮੱਕੀ ਪਕਾਵੀਂ ਬਹੁਤ ਵਧੀਆ, ਪਰ ਆਪਣੇ ਹੁਣ ਖੇਤੀ ਹੁੰਦੀ ਨਹੀਂ ਮੱਕੀ ਦੀ, ਜਿਹੜੇ ਏਰੀਏ 'ਚ ਹੁੰਦੀ ਉੱਥੇ ਮਸ਼ੀਨਾਂ ਹੈਗੀਆਂ ਵਾਧੂ, ਮਸ਼ੀਨ ਹੋਵੇ ਮੱਕੀ ਦੀ ਬਸ ਉਹ ਫਿਰ ਸਹੀ ਹੈ।
ਹਾਂ, ਉਹਨਾਂ ਏਰੀਆ, ਹਾਂ, ਮਸ਼ੀਨਾਂ ਦੀ ਖੇਤੀ ਅੱਜ ਕੱਲ੍ਹ।
ਉਹ ਚਾਰ ਕੁ ਮਹੀਨੇ ਦੀ ਖੇਤੀ ਹੁੰਦੀ ਆ ਪਕਾਈ ਮੱਕੀ ਦੀ, ਅਤੇ ਲਗਭਗ ਹੁਣ ਲਾਈ ਵੀ ਜੂਨ ਦੇ ਸਟਾਰਟਿੰਗ ਦੇ ਵਿੱਚ ਉਹ ਵੱਢੀ ਜਾਊ।
ਠੀਕ ਹੈ। ਹੁਣ ਤੁਸੀਂ ਓਵਰਆਲ ਐਕਸਪੀਰੀਅੰਸ ਦੇ ਹਿਸਾਬ ਨਾਲ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਕੰਟਰੈਕਟ ਫਾਰਮਿੰਗ 'ਚ ਫਾਇਦਾ, ਜਿਵੇਂ ਆਲੂ ਦੀ ਤੁਸੀਂ ਕੰਟਰੈਕਟ ਫਾਰਮਿੰਗ ਕੀਤੀ, ਕਾ ਵੈਸੇ ਜਿਵੇਂ ਆਪਣੇ ਲੈਵਲ ਤੇ ਜਿਵੇਂ ਆਲੂ ਬੀਜ ਰਹੇ ਨੇ ਉਸ ਚੀਜ਼ ਦੇ ਵਿੱਚ ਫਾਇਦਾ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ?
ਦੇਖੋ ਜੀ, ਐਕਸਪੀਰੀਅੰਸ ਦੀ ਗੱਲ, ਜਿਹੜਾ ਅਸੀਂ ਕੰਟਰੈਕਟ ਕੀਤਾ,
ਓਕੇ,
ਕੁਛ ਤਾਂ ਸਾਡਾ ਮੇਨ ਪਰਪਸ ਬੀਜ ਦਾ ਸੀਗਾ, ਸਾਡਾ ਬੀਜ ਤਿਆਰ ਹੋ ਜਾਊਗਾ, ਠੀਕ ਹੈ ਜੀ।
ਠੀਕ ਹੈ,
ਦੂਜੀ ਗੱਲ ਵੀ ਰਿਸਕ ਫਰੀ, ਵੀ ਪਤਾ ਵੀ ਪਕਾ ਪੱਕੀ ਜੀ ਹੋ ਗਈ ਵੀ ਇੰਨੇ ਗੱਟੇ ਹੋ ਗਏ, ਇੰਨਾ ਕੁ ਰੇਟ ਦੇ ਇੰਨੇ ਕੁ ਹੋ ਜਾਣਾ।
ਰਿਸਕ ਫ੍ਰੀ ਹੋ ਗਏ, ਇੰਨਾ ਪ੍ਰੋਫਿਟ ਹੋ ਹੀ ਜਾਣਾ।
ਪਰ ਉਹੀ ਉਹੀ ਗੱਲ ਕਰ ਰਹੇ ਵੀ ਹੁਣ ਜਦੋਂ ਆਪਾਂ ਇਹਦੇ ਬਾਰੇ ਨਹੀਂ ਕਿਸੇ ਨੂੰ ਕੁਛ ਕਹਿ ਸਕਦੇ ਵੀ ਆਹ ਲਾਵੇ ਜਾਂ ਆਹ ਲਾਓ। ਹੁਣ ਇਹਦਾ ਇਹ ਨਹੀਂ ਪਤਾ ਵੀ ਪ੍ਰਾਈਵੇਟ ਉਹ ਬਾਹਰ ਵੇਚਦੇ ਆਪਾਂ ਆਲੂ। ਪਿਛਲੇ ਵਾਰੀ ਜਿਵੇਂ ਬਹੁਤ ਤੇਜ਼ ਰਿਹਾ, ਹੁਣ ਤੱਕ ਵੀ ਤੇਜ਼ ਰਿਹਾ ਆਲੂ, ਬਹੁਤ ਵੱਧ ਪ੍ਰੋਫਿਟ ਹੋ ਸਕਦਾ ਸਾਨੂੰ ਬਹੁਤ ਜ਼ਿਆਦਾ।
ਬਹੁਤ ਤੇਜ਼ ਰਿਹਾ, ਇਹ ਉਹ 'ਚ ਬਹੁਤ ਜ਼ਿਆਦਾ ਪ੍ਰੋਫਿਟ ਹੋ ਸਕਦਾ ਸੀ।
ਹੁਣ ਇਹ ਹੋ ਸਕਦਾ ਵੀ ਇਹ ਗੱਟਾ ਅਸੀਂ ਸਟੋਰ ਸਟੋਰ ਕਰਦੇ, ਸਾਡਾ ਆਪਦਾ ਹੁੰਦਾ, ਅਸੀਂ ਸਟੋਰ ਕਰ ਦਿੰਦੇ, ਇਹ ਨਹੀਂ ਪਤਾ ਸੀ ਸਾਡਾ ਪੰਦਰਾਂ ਸੌ ਵਿਕ ਜਾਂਦਾ ਅੱਗੇ ਜਾ ਕੇ, ਠੀਕ ਹੈ। ਇਹ ਨਹੀਂ ਪਤਾ ਸੀ ਸਾਡਾ ਤਿੰਨ ਸੌ ਰਹਿ ਜਾਂਦਾ। ਉਹ ਉਹ ਮੰਨ ਲਓ ਵੀ
ਵੀ ਕੁੱਲ ਮਿਲਾ ਕੇ ਕੰਟਰੈਕਟ ਫਾਰਮਿੰਗ 'ਚ ਆਪਾਂ ਘਾਟੇ 'ਚੋਂ ਬਚ ਸਕਦੇ ਹਾਂ। ਚਲੋ ਇਹ ਹੋ ਸਕਦਾ ਵੀ ਪੱਕੀ ਖੇਤੀ ਹੋ ਗਈ, ਜਿਵੇਂ ਆਪਣੀ ਕਣਕ ਜਾਂ ਝੋਨੇ ਦੀ ਆਪਾਂ ਪਰਮਲ ਝੋਨੇ ਦੀ ਕਹਿ ਦਿੰਦੇ ਆ ਵੀ ਲਗਭਗ ਪੱਕੀ ਖੇਤੀ ਆ, ਵੀ ਆਹ ਰੇਟ ਆਪਾਂ ਨੂੰ ਮਿਲ ਜਾਣਾ।
ਆ ਵੀ ਪੱਕੀ ਜਿਹੀ ਖੇਤੀ ਹੋ ਜਾਂਦੀ ਆ। ਹਾਂ ਵੀ ਇਹ ਇਹ ਹਾਂ, ਇਹ ਆਲੂ ਦਾ ਸਿਸਟਮ ਨਾ ਇਹ ਹੈ ਵੀ ਜਾਂ ਤਾਂ ਤੁਸੀਂ ਮੰਨ ਲਓ ਖੇਤੀ ਬੰਦਾ ਹੁਣ ਆਪਾਂ ਕਿੱਲਾ ਦੋ ਕਿੱਲੇ ਲਾਉਣੇ ਆ, ਉਹਦਾ ਬੰਦਾ ਕੀ ਕੰਟਰੈਕਟ ਕਰਦਾ ਹਨਾ,
ਸਹੀ ਗੱਲ। ਹਾਂ,
ਵੀ ਆਲੂ ਦਾ ਬੰਦਾ ਖੇਤੀ ਵਧਾਉਂਦਾ ਗਾ, ਉਹ ਜੀ ਕੁਛ ਕੰਟਰੈਕਟ ਕਰ ਲੇ ਅਤੇ ਕੁਛ ਕੁ ਤੁਸੀਂ ਆਪਣਾ ਪ੍ਰਾਈਵੇਟ ਤੌਰ 'ਤੇ ਆਪਦਾ ਲਾ ਲਓ।
ਦੋਨੇ ਤਜਰਬੇ ਵੀ ਹੋ ਜਾਂਦੇ ਨੇ ਨਾਲੇ।
ਹਾਂ, ਦੋਨੇ ਤਜਰਬੇ ਹੋ ਜਾਂਦੇ ਨੇ। ਅਤੇ ਬਾਕੀ ਸਾ
ਹੁਣ ਤੁਸੀਂ ਅਗਲੀ ਵਾਰ ਕੁਝ ਹੋਰ ਫਸਲ ਆਲੂ ਦੀ ਵਧਾਉਣ ਦੀ ਸੋਚਿਆ?
ਹਾਂ ਹਾਂ ਵਾਹ।
ਠੀਕ ਹੈ, ਲਗਭਗ ਇਸ ਵਾਰ ਤੁਸੀਂ ਦਸ ਕਿੱਲੇ ਲਾਏ।
ਸਾਡਾ ਇਸ ਸਾਡਾ ਮੰਨ ਲਓ ਵੀ ਪਿਛਲੇ ਜਦੋਂ ਅਸੀਂ ਕੰਟਰੈਕਟ ਕੀਤਾ ਕੰਪਨੀ ਨਾਲ, ਉਹ ਸਾਡਾ ਕੰਪਨੀ ਸਾਡੇ ਨਾਲ ਹੁਣ ਤੱਕ ਸਹੀ ਰਹੀ ਵੀ ਆ। ਜਿਹਦਾ ਕਿ ਸਾਡਾ ਉਦੋਂ ਹੀ ਪਰਪਜ਼ ਇਹ ਸੀ ਵੀ ਅਸੀਂ ਆਲੂ ਦੀ ਖੇਤੀ ਵਧਾਉਣੀ ਹੈ।
ਠੀਕ ਹੈ,
ਅਸੀਂ ਇਸੇ ਕਰਕੇ ਮੰਨ ਲਓ ਜ਼ੋਰ ਲਾਇਆ, ਸਾਥ ਦਿੱਤਾ ਕੁਦਰਤ ਰੱਬ ਨੇ ਸਾਥ ਦਿੱਤਾ, ਸਾਡੇ ਆਲੂ ਵਧੀਆ ਨਿਕਲ ਰਿਹਾ ਮੌਸਮ ਸਾਨੂੰ ਆਲੂ।
ਮੌਸਮ ਠੀਕ ਰਿਹਾ,
ਹਾਂ, ਐਤਕੀ ਥੋੜ੍ਹਾ ਕੋਰੇ ਦਾ ਵੀ ਬਚਤ ਰਹੀ, ਹਾਂ ਹੁਣ ਕੋਰਾ ਪੈ ਰਿਹਾ, ਹੁਣ ਬੱਲ ਵੱਢੀ ਗਈ।
ਬਚਤ ਰਹੀ ਕੋਰੇ ਤੋਂ।
ਸਾਡਾ ਮੰਨ ਲਓ ਵੀ ਹੁਣ ਬੀਜ ਅਸੀਂ ਤਿਆਰ ਕਰਾਂਗੇ ਆਪਦਾ, ਜਿੰਨਾ ਕੁ ਅਸੀਂ ਬੀਜ ਰੱਖਾਂਗੇ ਉਹਦੇ ਨਾਲ ਫਿਰ ਅਸੀਂ ਆਪਦਾ ਅੱਗੇ ਵੱਧ ਵਾਹਣ ਬੀਜਾਂਗੇ।
ਲਗਭਗ ਝਾੜ ਤੁਹਾਨੂੰ ਕਿਵੇਂ ਲੱਗ ਰਿਹਾ ਵੀ ਕਿੰਨੇ ਕੁ ਕੁਆਂਟਲ ਜਾਂ ਗੱਟਿਆਂ ਦੇ ਹਿਸਾਬ ਨਾਲ ਕਿੰਨਾ ਗੱਟਾ ਲੱਗ ਰਿਹਾ ਕਿੱਲੇ ਦਾ ਵੀ ਝਾੜ ਆ ਗਿਆ ਹੋਊਗਾ? ਹਜੇ ਸ਼ਾਇਦ ਤੁਸੀਂ ਮਤਲਬ
ਸਾਡੇ ਲਗਭਗ ਅਸੀਂ ਇੰਨਾ ਹੁਣ ਦੇਖਿਆ ਇਹ ਦਸ ਕਨਾਲਾਂ,
ਦਸ ਕਨਾਲਾ ਜ਼ਮੀਨ ਹੈ, ਸਵਾ ਕਿੱਲਾ ਹੋ ਗਿਆ ਆਪਣਾ,
ਹਾਂ ਸਵਾ ਕਿੱਲਾ, ਇਹਦੇ 'ਚੋਂ ਤਿੰਨ ਸੌ ਪੱਚੀ ਦੇ ਲਗਭਗ ਅਸੀਂ ਭਰਤੇ।
ਤਿੰਨ ਸੌ ਪੱਚੀ ਗੱਟੇ ਭਰਤੇ।
ਹਾਂ, ਇਹਦੀ ਅਸੀਂ ਤਲਾਈ ਨਹੀਂ ਕੀਤੀ ਹੈਗੀ,
ਠੀਕ ਹੈ,
ਇਹ ਤਲਾਈ ਅਸੀਂ ਗੱਡੀ ਦਾ ਹੀ ਵਜਨ ਕਰਾਉਣਾ।
ਟੋਟਲ ਗੱਡੀ ਭਰ ਕੇ ਫਿਰ ਵਜਨ ਕਰਾਓ।
ਹਾਂ, ਹੁਣ ਹੋ ਸਕਦਾ ਕਿਸੇ ਗੱਟੇ 'ਚ ਕਿੱਲੋ ਵੱਧ ਵੀ ਸਕਦੇ ਨੇ, ਕਿਸੇ 'ਚ ਦੋ ਕਿੱਲੋ ਘੱਟ ਵੀ ਹੋ ਸਕਦੇ ਨੇ, ਪੰਜਾਹ ਕਿੱਲੋ ਤੋਂ।
ਐਵਰੇਜ ਕਿੱਲੇ ਚੋਂ ਕਿੰਨੇ ਕੁ ਦਾ ਆਲੂ ਹੋ ਜਾਊਗਾ, ਮੋਟਾ ਮੋਟਾ ਹਿਸਾਬ ਜਿਹਾ ਐਵਰੇਜ? ਚਲੋ ਥੋੜਾ ਬਹੁਤ ਵੱਧ ਵੀ ਸਕਦਾ, ਘੱਟ ਵੀ ਸਕਦਾ।
ਤੁਸੀਂ ਲਾ ਲਓ ਵੀ ਜੇ ਆਪਾਂ ਦੋ ਸੌ ਅੱਸੀ ਗੱਟੇ ਲਾਈਏ, ਢਾਈ ਢਾਈ ਸੌ ਗੱਟਾ ਲਾਈਏ ਜੇ,
ਠੀਕ ਹੈ, ਇੱਕ ਸੌ ਪੱਚੀ ਕੁ, ਹਾਂ ਇੱਕ ਲੱਖ ਚਾਲੀ ਹਜ਼ਾਰ ਦਾ ਆਲੂ ਹੋ ਜਾਊਗਾ
ਪੰਜ ਦੂਣੀ ਦਸ, ਅੱਠ ਪੰਜ ਚਾਲੀ, ਇੱਕ ਲੱਖ ਚਾਲੀ ਹਜ਼ਾਰ ਲਗਭਗ ਹੋ ਗਿਆ। ਹੂੰ ਉਹਦੇ 'ਚ ਅਸੀਂ ਛੱਤੀ ਹਜ਼ਾਰ ਦਾ ਵੀ ਵੀ ਲਿਆ।
ਕਿੱਲੇ ਦਾ, ਕਿੱਲੇ ਦਾ ਛੱਤੀ ਹਜ਼ਾਰ ਦਾ ਵੀ।
ਹਾਂਜੀ, ਬਾਕੀ ਸਾਡਾ ਖਰਚਾ, ਸਪਰੇਹਾਂ, ਜੋ ਬੀਜ ਬਿਜਾਈ, ਸਭ ਕੁਛ ਜਿਹੜਾ ਹੈਗਾ।
ਕਿੰਨਾ ਕੁ ਖਰਚਾ ਆ ਗਿਆ ਹੋਣਾ ਲਗਭਗ ਐਵਰੇਜ?
ਤੁਸੀਂ ਇਹ ਮੰਨ ਕੇ ਚੱਲੋ ਵੀ ਅਸੀਂ ਵਿੱਚੇ ਬੀਜ ਦਾ ਕੱਢ ਕੇ, ਹਾਂ, ਵਿੱਚ ਖਰਚਾ ਕੱਟ ਸਾਰਾ, ਹਾਂ, ਸਾਰਾ ਕਰਕੇ ਵੀ ਸਾਨੂੰ ਇਸ ਵਾਰ ਕਣਕ ਜਿੰਨੇ ਪੈਸੇ ਕੋਈ ਸੱਠ ਕੁ ਹਜ਼ਾਰ ਰੁਪਈਆ ਅਸੀਂ ਮੰਨਦੇ ਹਾਂ ਵੀ ਵੀ ਛੱਡ ਕੇ ਬੀਜ ਦਾ ਬੀਜ ਦਾ ਬੀਜ ਫਿਰ ਜੇ ਤੁਹਾਡੇ ਕੋਲ ਬੀਜ ਨਹੀਂ ਹੈਗਾ ਆਲੂ ਦਾ ਤਾਂ ਬੀਜ ਦਾ ਖਰਚਾ ਪੈਣਾ ਹੀ ਹੈ।
ਵਿੱਚ ਬੀਜ ਦਾ ਲਗਾ ਕੇ, ਪਟਾਈ ਤੱਕ ਦਾ ਵੀ ਲਾ ਲਓ ਵੀ ਜਿੰਨਾ। ਹਾਂ, ਕਣਕ ਜਿੰਨੀ ਲਗਭਗ, ਉਹ ਬੀਜ ਦਾ ਖਰਚਾ ਜ਼ਿਆਦਾ ਪੈ ਗਿਆ, ਬੀਜ ਦਾ ਖਰਚਾ ਜ਼ਿਆਦਾ ਪੈ ਗਿਆ। ਠੀਕ ਹੈ।
ਬੀਜ ਦੀ ਗੱਲ ਉਹੀ ਆ ਗਈ ਵੀ ਬੀਜ ਤਾਂ ਸਸਤਾ ਹੀ ਮਿਲ ਜਾਂਦਾ, ਪਰ ਜਿਹੜਾ ਜਨਰੇਸ਼ਨ ਵਨ ਟੂ ਥ੍ਰੀ ਇਹ ਇਹ ਬੀ ਹਾਂ ਇਹ ਸਾਨੂੰ ਕੰਪਨੀ ਨੇ ਠੀਕ ਰੇਟ ਲਾਇਆ ਫਿਰ ਵੀ, ਪਰ ਬਾਹਰੋਂ ਸਾਥੋਂ ਜਿੱਥੇ ਅਸੀਂ ਬਾਹਰ ਟਰਾਈ ਕੀਤਾ ਫਾਰਮਰਾਂ ਕੋਲੇ, ਉਹ ਪੈਸੇ ਵੱਧ ਮੰਗ ਰਹੇ ਸੀ,
ਇਹ ਮਹਿੰਗਾ ਮਿਲਦਾ, ਇਹ ਬੀਜ ਮਹਿੰਗਾ ਮਿਲਦਾ, ਉਹ ਪੰਦਰਾਂ ਸੋਲਾਂ ਰੁਪਏ ਕਹਿ ਰਹੇ ਸੀ।
ਸੋਲਾਂ ਸੌ ਰੁਪਈਏ ਗੱਟਾ।
ਹੁਣ ਆਪਾਂ ਕਰਦੇ ਹਾਂ ਬਾਈ ਹਰਦੀਪ ਨਾਲ ਗੱਲ। ਪਹਿਲਾਂ ਉਹ ਕਰ ਰਿਹਾ ਸੀ ਆਲੂਆਂ ਦੀ ਪਟਾਈ। ਹੋਰ ਬਾਈ ਹਰਦੀਪ, ਕੀ ਹਾਲ ਚਾਲ ਹੈ?
ਹੋਰ ਕੀ ਹਾਲ ਨੇ ਸ਼ਰਮਾ ਜੀ?
ਵਧੀਆ, ਠੀਕ ਠਾਕ ਹੋ?
ਹੋਰ ਠੀਕ ਹੋ? ਵਧੀਆ ਵਧੀਆ ਬਾਈ।
ਵਧੀਆ ਵਧੀਆ। ਤੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਆਲੂਆਂ ਦੀ ਪਟਾਈ 'ਚ?
ਨਾ ਵੀਰੇ, ਕੋਈ ਦਿੱਕਤ ਨਹੀਂ ਆ ਰਹੀ, ਸਹੀ ਹੈ ਫਿਲਹਾਲ।
ਠੀਕ ਹੈ। ਕੋਈ ਆ ਜਿਵੇਂ ਆਲੂਆਂ ਤੁਸੀਂ ਪਟਾਈ ਕਰਕੇ ਲੇਬਰ ਤੁਹਾਡੀ ਗੱਟੇ ਭਰੀ ਜਾਂਦੀ ਹੈ, ਲੇਬਰ ਵਧੀਆ ਆਸਾਨੀ ਨਾਲ ਮਿਲੀ ਜਾਂਦੀ ਹੈ, ਕੋਈ ਦਿੱਕਤ?
ਲੇਬਰ ਆਪਣੇ ਪਿੰਡੋਂ ਹੀ ਮਿਲਦੀ ਆ ਬਾਈ, ਜਿਹੜਾ ਬੰਦੇ ਆਪਣੇ ਵਧੀਆ ਨੇ, ਨੌਨ ਨੇ।
ਪਿੰਡੋਂ ਮਿਲ ਜਾਂਦੀ ਹੈ। ਇਹ ਤਾਂ ਠੇ ਠੇਕੇ ਤੇ ਹੀ ਹੋਊਗੀ ਲਗਭਗ।
ਇਹ ਠੇਕਾ ਕੀਤਾ ਲੇਬਰ ਸਾਰੀ ਦਾ।
ਠੀਕ ਹੈ। ਕੀ ਗੱਟਾ ਕਿਸ ਹਿਸਾਬ ਨਾਲ ਹੁੰਦਾ ਕਿ ਕੁਆਂਟਲ ਕੀ?
ਇਹ ਗੱਟੇ ਹਿਸਾਬ ਨਾਲ ਹੁੰਦਾ ਬਾਈ ਜੀ। ਹੁਣ ਜਿਵੇਂ ਆਪਾਂ ਤਾਂ ਕਰਿਆ ਜਿਹੜਾ ਸਿੱਧਾ ਭਰਨਾ ਗਾ ਸਮੁੱਦਾ, ਪੱਚੀ ਰੁਪਏ ਕੀਤਾ ਗਾ।
ਠੀਕ ਹੈ। ਅੱਛਾ, ਓਕੇ। ਸਿੱਧਾ ਮਤਲਬ ਮੈਂ ਸਮਝਿਆ ਨਹੀਂ।
ਮਤਲਬ ਵੀ ਸਾਰਾ ਏ ਟੂ ਜ਼ੈਡ ਵਿੱਚ ਹੀ ਪਾਉਣਾ, ਕੱਲੀ ਗੋਲੀ ਛੱਡ ਕੇ ਛੋਟੀ, ਮਤਲਬ ਬਰੀਕ ਛੱਡ ਕੇ।
ਵਿੱਚ ਹੀ, ਹਾਂ, ਕੋਈ ਹਾਂ ਬਿਲਕੁਲ ਛੋਟੀ ਗੋਲੀ ਛੱਡ ਕੇ। ਹਾਂ ਹਾਂ,
ਤੇ ਜਿਹੜਾ ਆ ਗਿਆ ਮਤਲਬ ਆਪਣਾ ਆਪਾਂ ਆਪਦਾ ਰੱਖਣਾ ਗਾ ਸੀਡ ਗਾਂ ਵਾਸਤੇ, ਕਿੰਨਾ ਵੀ ਰੱਖਣਾ ਗਾ, ਉਹਦਾ ਆਪਾਂ ਕੀਤਾ ਛੱਤੀ ਰੁਪਏ ਇਹਨਾਂ ਦਾ।
ਓਕੇ, ਹਾਂ ਹਾਂ, ਓਕੇ। ਉਹ ਛੱਤੀ ਰੁਪਏ, ਛੱਤੀ ਰੁਪਏ ਗੱਟਾ।
ਹਾਂ, ਗੱਟਾ।
ਠੀਕ ਹੈ, ਠੀਕ ਹੈ। ਮਤਲਬ ਕੋਈ ਪਰੇਸ਼ਾਨੀ ਨਹੀਂ ਆ ਰਹੀ।
ਨਾ ਨਾ, ਕੋਈ ਨਹੀਂ ਵੀਰੇ, ਸਹੀ ਹੈ ਫਿਲਹਾਲ।
ਇਹਨਾਂ ਨੇ ਲੋਡ ਵੀ ਇਹਨਾਂ ਨੇ ਕਰਕੇ ਦੇਣਾ ਆਪਣੇ ਭਰਾਵਾਂ ਨੇ।
ਸਾਰਾ ਕੁਛ ਇਹਨਾਂ ਨੇ ਕਰਨਾ।
ਠੀਕ ਹੈ ਦੋਸਤੋ, ਇਹ ਆਪਾਂ ਤੁਹਾਨੂੰ ਦੱਸਿਆ ਸੀ ਕੰਟਰੈਕਟ ਫਾਰਮਿੰਗ ਆਲੂ ਦੀ ਬਾਰੇ ਤੁਹਾਨੂੰ ਦਿੱਤੀ ਸੀ ਜਾਣਕਾਰੀ। ਭਰਾਵਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ। ਕੰਟਰੈਕਟ ਫਾਰਮਿੰਗ ਜਿਹੜੇ ਕਿਸਾਨ ਭਰਾ ਨੇ ਕਰਨੀ ਹੋਵੇ, ਅਗਰ ਰਿਸਕ ਫ੍ਰੀ ਹੋ ਕੇ ਆਲੂ ਦੀ ਖੇਤੀ ਕਰਨੀ ਹੈ ਤਾਂ ਉਹ ਕਰ ਸਕਦਾ। ਠੀਕ ਹੈ ਦੋਸਤੋ, ਧੰਨਵਾਦ।